ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਨੌ ਸਵੇਰ ਦੇ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਸੋਹਣੀ ਆ ਜੀ, ਬਹੁਤ ਹੀ ਜ਼ਿਆਦਾ ਵਧੀਆ, ਤੇ ਮੈਨੂੰ ਵੀ ਅੱਜ ਇਹ ਵੀਡੀਓ ਬਣਾਉਂਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਸੋ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅਗਰ ਪਾਠ ਕਰਦੇ ਵਕਤ ਤੁਹਾਡਾ ਵੀ ਮਨ ਕਿਤੇ ਨਾ ਕਿਤੇ ਡੋਲ ਜਾਂਦਾ ਹੈ, ਕਿਤੇ ਨਾ ਕਿਤੇ ਦੁਬਿਧਾ ਦੇ ਵਿੱਚ ਫਸਿਆ ਰਹਿੰਦਾ, ਤਾਂ ਤੁਹਾਡੇ ਵੀਡੀਓ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਆ। ਸੋ ਮੇਰੀ ਇਹੀ ਰਿਕੁਐਸਟ ਆ ਤੁਹਾਨੂੰ ਵੀ ਤੁਸੀਂ ਇਹ ਜਿਹੜੀ ਵੀਡੀਓ ਪੂਰਾ ਜ਼ਰੂਰ ਦੇਖਿਓ, ਇਹਨੂੰ ਸਕਿਪ ਨਾ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਕਰਦੇ ਹਾਂ ਸਟਾਰਟ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਗੱਲ ਜ਼ਰੂਰ ਤੁਹਾਡੇ ਚਰਨਾਂ ਅੱਗੇ ਬੇਨਤੀ ਕਰਾਂਗੇ ਵੀ ਅਗਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਜੀ ਦੀ gurbani ਜਪਣ ਦੇ ਨਾਲ ਕੁਛ ਚੀਜ਼ ਦਾ ਬਦਲਾਵ ਹੋਇਆ, ਕਿਸੇ ਮੁਸ਼ਕਿਲ ਦਾ ਹੱਲ ਹੋਇਆ, ਕੋਈ ਤੁਹਾਡਾ ਸੰਕਟ ਦੂਰ ਹੋਇਆ, ਸੋ ਤੁਸੀਂ ਅਗਰ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਫਿਰ ਜਦੋਂ ਆਪਾਂ ਉਹ ਚੀਜ਼ ਦੂਜਿਆਂ ਨਾਲ ਸ਼ੇਅਰ ਕਰਦੇ ਹਾਂ ਜੇ ਦੂਸਰਿਆਂ ਦੀ ਬਹੁਤ ਹਿੰਮਤ ਜੁਟਦੀ ਆ। ਕਿਤੇ ਨਾ ਕਿਤੇ ਜਦੋਂ ਦੂਸਰੇ ਦਾ ਮਨ ਦੁਵਿਧਾ ਦੇ ਵਿੱਚ ਫਸਿਆ ਹੁੰਦਾ ਨਾ, ਤਾਂ ਉਹਨੂੰ ਇੱਕ ਹੱਲ ਮਿਲ ਜਾਂਦਾ, ਉਹਨਾਂ ਦੀ ਉਸ ਗੱਲ ਦਾ ਜਵਾਬ ਮਿਲ ਜਾਂਦਾ। ਸੋ ਤੁਹਾਨੂੰ ਵੀ ਰਿਕੁਐਸਟ ਆ ਜੀ, ਅਗਰ ਤੁਸੀਂ ਚਾਹੋ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜਾ ਆਪਾਂ ਤੁਹਾਡੇ ਨਾਲ ਗੱਲ ਜੀ ਸ਼ੇਅਰ ਕਰਨ ਜਾ ਰਹੇ ਹਾਂ, ਇਹ ਵੀ ਆਪਣੀ ਇੱਕ ਭੈਣ ਨੇ ਕਮੈਂਟ ਕਰਕੇ ਮਤਲਬ ਉਹਨਾਂ ਨੇ ਆਪਣੀ ਗੱਲ ਸ਼ੇਅਰ ਕੀਤੀ ਆ। ਅੱਗੇ ਗੱਲ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਗੱਲ ਆਪਾਂ ਹੋਰ ਜ਼ਰੂਰ ਕਰਾਂਗੇ ਵੀ ਜਦੋਂ ਆਪਣੇ ਘਰ ਦੇ ਵਿੱਚ ਕੋਈ ਬਿਮਾਰ ਹੁੰਦਾ ਨਾ, ਤਾਂ ਜਿਹੜਾ ਬਾਕੀ ਦਾ ਪਰਿਵਾਰ ਹੁੰਦਾ ਉਹਨੂੰ ਇਹ ਹੁੰਦਾ ਵੀ ਅਸੀਂ ਕਿਸ ਤਰੀਕੇ ਨਾਲ ਕੀ ਕਰੀਏ, ਕੀ ਇਹਨੂੰ ਖਵਾਈਏ ਜਾਂ ਪਿਆਈਏ ਜਾਂ ਇਹਨੂੰ ਕਿੱਥੇ ਲੈ ਕੇ ਜਾਈਏ ਵੀ ਇਹ ਠੀਕ ਹੋ ਜਾਵੇ। ਉਦੋਂ ਆਪਾਂ ਹਰ ਹੀਲਾ ਵਸੀਲਾ ਅਪਣਾਉਂਦੇ ਹਾਂ, ਹਰ ਤਰੀਕਾ ਆਪਾਂ ਅਪਣਾਉਂਦੇ ਹਾਂ, ਹਰ ਕੋਸ਼ਿਸ਼ ਆਪਾਂ ਕਰਦੇ ਹਾਂ ਵੀ ਇਹ ਕਿਸੇ ਲੋਟ ਠੀਕ ਹੋ ਜਾਵੇ। ਕਿਉਂਕਿ ਜਿਹੜੇ ਦਿਲ ਦੇ ਆਪਣੇ ਕਰੀਬ ਹੁੰਦੇ ਆ ਜੀ, ਜਿਨ੍ਹਾਂ ਨਾਲ ਆਪਣੀ ਅਟੈਚਮੈਂਟ ਹੁੰਦੀ ਹੈ, ਫੈਮਿਲੀ ਮੈਂਬਰਸ ਆਪਣੇ, ਤਾਂ ਜਦੋਂ ਉਹਨਾਂ 'ਤੇ ਮੁਸ਼ਕਿਲ ਆਉਂਦੀ ਆ ਜੀ ਤਾਂ ਉਹ ਕਿਤੇ ਨਾ ਕਿਤੇ ਆਪਾਂ ਵੀ ਉਸ ਚੀਜ਼ ਨੂੰ ਮਹਿਸੂਸ ਕਰਦੇ ਹਾਂ। ਤਾਂ ਜਦੋਂ ਉਦੋਂ ਫਿਰ ਕਈ ਵਾਰ ਇਹ ਵੀ ਹੁੰਦਾ ਕਿ ਕਈ ਲੋਕ ਆਪਾਂ ਨੂੰ ਆ ਕੇ ਕਹਿ ਦਿੰਦੇ ਨੇ ਵੀ ਤੁਸੀਂ ਇੱਦਾਂ ਕਰੋ, ਫਲਾਨੀ ਜਗ੍ਹਾ ਚਲੇ ਜਾਓ, ਫਲਾਨੀ ਬਾਬਾ ਜੀ ਕੋਲ ਚਲੇ ਜਾਓ, ਉਹ ਤੁਹਾਨੂੰ ਠੀਕ ਕਰ ਦੇਣਗੇ। ਤਾਂ ਆਪਾਂ ਉਹ ਰਸਤਾ ਵੀ ਅਪਣਾਉਂਦੇ ਹਾਂ, ਕਿਉਂਕਿ ਆਪਾਂ ਨੂੰ ਉਸ ਟਾਈਮ ਉਹਨਾਂ ਦੀ ਸਿਹਤ ਤੋਂ ਉੱਪਰ ਕੁਛ ਨਾ ਦਿਖ ਰਿਹਾ ਹੁੰਦਾ, ਕੁਛ ਨਾ ਸਮਝ ਆ ਰਿਹਾ ਹੁੰਦਾ।
ਲੇਕਿਨ ਉਹ ਮੁਸ਼ਕਿਲ ਟਾਈਮ ਦੇ ਵਿੱਚ ਜਦੋਂ ਆਪਾਂ ਗੁਜ਼ਰਦੇ ਹਾਂ, ਜਦੋਂ ਉਹ ਤੋਂ ਬਾਅਦ ਥੱਕ ਹਾਰ ਕੇ ਆਪਾਂ ਸੱਚੇ ਦਿਲ ਤੋਂ ਗੁਰੂ ਸਾਹਿਬ ਨੂੰ ਪੁਕਾਰਦੇ ਹਾਂ ਜਾਂ ਪਰਮਾਤਮਾ ਨੂੰ ਚੇਤੇ ਵੀ ਕਰ ਲੈਂਦੇ ਹਾਂ ਇੱਕ ਸਕਿੰਟ ਲਈ ਵੀ, ਤਾਂ ਫਿਰ ਪਰਮਾਤਮਾ ਆਪ ਜ਼ਰੂਰ ਉਸ ਹਾਜ਼ਰ ਨਾਜ਼ਰ ਹੋ ਕੇ ਉਸ ਕਾਰਜ ਨੂੰ ਸਵਾਰਦੇ ਨੇ। ਸੋ ਇਸੇ ਤਰ੍ਹਾਂ ਆਪਣੀ ਇੱਕ ਭੈਣ ਨੇ ਆਪਣੇ ਨਾਲ ਸ਼ੇਅਰ ਕੀਤਾ, ਮੈਂ ਇੱਧਰ ਕਮੈਂਟ ਵੀ ਉਹਨਾਂ ਦਾ ਲਾ ਦੂੰਗੀ, ਅਗਰ ਤੁਸੀਂ ਉਹਨਾਂ ਦਾ ਕਮੈਂਟ ਪੜ੍ਹਨਾ ਚਾਹੁੰਦੇ ਹੋ ਕੱਲ੍ਹ ਦੀ ਵੀਡੀਓ ਦੇ ਥੱਲੇ ਉਹਨਾਂ ਦਾ ਕਮੈਂਟ ਕੀਤਾ ਹੋਇਆ, ਕਮੈਂਟ ਸੈਕਸ਼ਨ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਉਹਨਾਂ ਨੇ ਦੱਸਿਆ ਆਪਾਂ ਨੂੰ, ਕਹਿੰਦੇ ਵੀ ਜਦੋਂ ਮੈਂ ਨੌ ਸਾਲ ਦੀ ਸੀਗੀ ਤੇ ਅਸੀਂ ਭੈਣ ਭਾਈ ਛੋਟੇ ਸੀਗੇ, ਤਾਂ ਸਾਡੀ ਜਿਹੜੀ ਮੰਮੀ ਸੀ ਨਾ, ਕਹਿੰਦੇ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਇੰਨੇ ਜ਼ਿਆਦਾ ਕਹਿੰਦੇ ਬਿਮਾਰ ਹੋ ਗਏ ਵੀ ਉਹ ਹਰ ਟਾਈਮ ਮੰਜੇ ਤੇ ਪਏ ਰਹਿੰਦੇ ਸੀਗੇ ਤੇ ਕਹਿੰਦੇ ਬਹੁਤ ਜਗ੍ਹਾ ਦਵਾਈ ਵੀ ਦਵਾਈ, ਕੋਈ ਦਵਾਈ ਉਹਨਾਂ ਤੇ ਅਸਰ ਨਹੀਂ ਕਰ ਰਹੀ ਸੀ। ਕਹਿੰਦੇ ਕਈ ਜਗ੍ਹਾ ਅਸੀਂ ਬਾਬਿਆਂ ਕੋਲ ਵੀ ਲਿਜਾ ਕੇ ਦੇਖਿਆ, ਪਰ ਉਹ ਫਿਰ ਵੀ ਠੀਕ ਨਹੀਂ ਹੋਏ। ਕਹਿੰਦੇ ਸਾਡੇ ਡੈਡੀ ਜਿਹੜੇ ਸੀਗੇ ਉਹ ਵੀ ਸ਼ਰਾਬ ਪੀਂਦੇ ਸੀਗੇ ਉਸ ਟਾਈਮ। ਤੇ ਕਹਿੰਦੇ ਨਾ ਇੱਕ ਦਿਨ ਮਹਾਰਾਜ ਦੀ ਐਸੀ ਕਿਰਪਾ ਹੋਈ ਕਿ ਹਜ਼ੂਰ ਸਾਹਿਬ ਤੋਂ ਬਾਬਾ ਜੀ ਆਏ ਹੋਏ ਸੀਗੇ, ਆਪਣੇ ਹੁੰਦੇ ਆਏ ਹੁੰਦੇ ਨਾ ਕਈ ਵਾਰੀ ਨਿਹੰਗ ਸਿੰਘ ਆਏ ਹੁੰਦੇ ਆ ਗੱਡੀ ਲੈ ਕੇ ਕਣਕ ਦੀ ਉਗਰਾਹੀ ਕਰਨ। ਕਹਿੰਦੇ ਉਹ ਆਏ ਹੋਏ ਸੀਗੇ ਤੇ ਕਣਕ ਦੀ ਉਗਰਾਹੀ ਕਰਨ, ਕਹਿੰਦੇ ਡੈਡੀ ਜੀ ਨੇ ਉਹਨਾਂ ਅੱਗੇ ਹੱਥ ਜੋੜ ਕੇ ਅਰਦਾਸ ਵੀ ਰਿਕੁਐਸਟ ਕੀਤੀ ਵੀ ਬਾਬਾ ਜੀ ਅਰਦਾਸ ਕਰੋ ਕਿ ਇਹਨਾਂ ਬੱਚਿਆਂ ਦੀ ਜਿਹੜੀ ਮਾਂ ਹੈ ਉਹ ਬਿਲਕੁਲ ਠੀਕ ਹੋ ਜਾਵੇ, ਵੀ ਉਹ ਬਿਮਾਰ ਹੈ। ਉਹਨਾਂ ਨੇ ਸਾਰੀ ਗੱਲ ਉਹਨਾਂ ਨਾਲ ਸਾਂਝੀ ਕੀਤੀ। ਕਹਿੰਦੇ ਬਾਬਾ ਜੀ ਨੇ ਕਿਹਾ, ਸਿੱਖਾ ਅੰਮ੍ਰਿਤ ਪਾਨ ਕਰੋ, ਗੁਰੂ ਦੇ ਨਾਲ ਜੁੜੋ, ਬਾਣੀ ਨਾਲ ਜੁੜੋ, ਇਹ ਬਿਲਕੁਲ ਠੀਕ ਹੋ ਜਾਵੇਗੀ। ਕਹਿੰਦੇ ਫਿਰ ਮੇਰੀ ਮੰਮੀ ਨੇ ਤੇ ਮੇਰੇ ਡੈਡੀ ਨੇ ਜਿਹੜਾ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਕਹਿੰਦੇ ਪਾਠ ਸ਼ੁਰੂ ਕੀਤਾ ਉਹਨਾਂ ਨੇ। ਕਹਿੰਦੇ ਵੀ ਮਹਾਰਾਜ ਦੀ ਕਿਰਪਾ ਹੋਈ ਤੇ ਸਾਡੇ ਜਿਹੜੇ ਮੰਮੀ ਉਹ ਬਿਲਕੁਲ ਠੀਕ ਹੋ ਗਏ। ਕਹਿੰਦੇ ਹੁਣ ਤੁਸੀਂ ਦੇਖੋ ਜੀ ਵੀ ਜਦੋਂ ਪਰਮਾਤਮਾ ਨੂੰ ਆਪਾਂ ਸੱਚੇ ਦਿਲੋਂ ਸੱਚੇ ਪੁਕਾਰਨਾ ਇੱਕ ਵਿਸ਼ਵਾਸ ਦੇ ਨਾਲ, ਦੇਖੋ ਬਾਬਾ ਜੀ ਨੇ ਕਿਹਾ, ਉਹਨਾਂ ਨੇ ਨਾਲ ਦੀ ਨਾਲ ਅੰਮ੍ਰਿਤ ਛਕ ਲਿਆ, ਨਾਲ ਦੀ ਨਾਲ ਪਾਠ ਸ਼ੁਰੂ ਕਰ ਲਿਆ। ਕਿਉਂ? ਕਿਉਂਕਿ ਉਹਨਾਂ ਨੂੰ ਬਾਬਾ ਜੀ ਦੀ ਗੱਲ ਤੇ ਵਿਸ਼ਵਾਸ ਸੀ ਤੇ ਉਹ ਵਿਸ਼ਵਾਸ ਦੇ ਨਾਲ ਦੇਖੋ ਉਹਨਾਂ ਦੇ ਵਿਸ਼ਵਾਸ ਦੀ ਫਿਰ ਜਿਹੜੀ ਜਿੱਤ ਹੋਈ। ਤਾਂ ਫਿਰ ਉਹਨਾਂ ਨੇ ਕਹਿੰਦੇ ਠੀਕ ਹੋਣ ਤੋਂ ਬਾਅਦ ਕਹਿੰਦੇ ਹੁਣ ਕਹਿੰਦੇ ਮੇਰੀ ਇਸ ਟਾਈਮ ਜਿਹੜੀ ਉਮਰ ਆ ਹੁਣ ਚਾਲੀ ਸਾਲ ਆ, ਉਦੋਂ ਮੈਂ ਨੌ ਸਾਲ ਦੀ ਸੀ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਕੋਈ ਵੀ ਮੇਰੀ ਮੰਮੀ ਨੂੰ ਦੇਖਣ ਆਉਂਦਾ ਜਾਂ ਮਿਲਣ ਆਉਂਦਾ ਜਾਂ ਦੇਖਦਾ, ਤਾਂ ਕਹਿੰਦੇ ਨਾ ਵੀ ਉਹ ਹਮੇਸ਼ਾ ਇਹੀ ਕਹਿੰਦੇ ਸੀ ਵੀ ਇਹਦਾ ਬਚਣਾ ਮੁਸ਼ਕਿਲ ਹੈ, ਵੀ ਕਿਉਂਕਿ ਕੰਡੀਸ਼ਨ ਜਦੋਂ ਜ਼ਿਆਦਾ ਖਰਾਬ ਹੁੰਦੀ ਹੈ ਨਾ, ਤਾਂ ਕਈ ਲੋਕ ਕਹਿ ਜਾਂਦੇ ਨੇ ਵੀ ਮੁਸ਼ਕਿਲ ਲੱਗਦਾ ਬਚਣਾ। ਕਹਿੰਦੇ ਪਰ ਅੱਜ ਮੈਂ ਚਾਲੀ ਸਾਲ ਦੀ ਹੋ ਗਈ, ਉਦੋਂ ਮੈਂ ਨੌ ਸਾਲ ਦੀ ਸੀ, ਅੱਜ ਵੀ ਮੇਰੀ ਮੰਮੀ ਬਿਲਕੁਲ ਤੰਦਰੁਸਤ ਨੇ। ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਉਹ ਦਿਨ ਦੇ ਵਿੱਚ ਤਿੰਨ ਘੰਟੇ ਬੈਠ ਕੇ ਸਹਿਜ ਪਾਠ ਕਰਦੇ ਨੇ। ਦੇਖੋ ਉਸ ਮੁਸ਼ਕਿਲ ਦੇ ਟਾਈਮ ਦੇ ਵਿੱਚ ਉਹ ਗੁਰੂ ਸਾਹਿਬ ਦੇ ਚਰਨੀ ਜੁੜੇ ਤੇ ਅੱਜ ਤੱਕ ਪਰਮਾਤਮਾ ਜੀ ਉਹਨਾਂ ਤੋਂ ਸੇਵਾ ਲੈ ਰਹੇ ਨੇ।
ਸੋ ਇਹ ਜਿਹੜਾ ਮੁਸ਼ਕਿਲ ਟਾਈਮ ਵੀ ਹੁੰਦਾ ਨਾ ਜੀ, ਜਦੋਂ ਆਪਾਂ ਕਈ ਵਾਰੀ ਹਾਰ ਮੰਨ ਜਾਂਦੇ ਹਾਂ, ਇਹ ਮੁਸ਼ਕਿਲ ਟਾਈਮ ਦੇ ਆਉਣ ਦੀ ਵੀ ਕੋਈ ਵਜ੍ਹਾ ਹੁੰਦੀ ਹੈ। ਮੈਂ ਵੀ ਅਗਰ ਤੁਹਾਡੇ ਨਾਲ ਕਈ ਵਾਰੀ ਸ਼ੇਅਰ ਕੀਤੀ ਆ ਵੀ ਸਾਡੇ 'ਤੇ ਵੀ ਜਿਹੜਾ ਔਖਾ ਟਾਈਮ ਅਗਰ ਆਇਆ ਤਾਂ ਉਹਦੀ ਵੀ ਕੋਈ ਵਜ੍ਹਾ ਸੀ। ਹੁਣ ਸਮਝ ਆਉਂਦਾ ਵੀ ਉਹ ਆਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਅਗਰ ਉਹ ਔਖਾ ਟਾਈਮ ਨਾ ਆਉਂਦਾ ਤਾਂ ਸ਼ਾਇਦ ਅਸੀਂ ਕਦੇ gurbani ਨਾਲ ਜੁੜਦੇ ਨਾ, ਕਿਉਂਕਿ ਸੌਖੇ ਟਾਈਮ ਤਾਂ ਦੇਖੋ ਕੋਈ ਕੋਈ ਹੁੰਦਾ ਜਿਹੜਾ ਗੁਰੂ ਸਾਹਿਬ ਨੂੰ ਯਾਦ ਕਰਦਾ। ਜਦੋਂ ਔਖਾ ਟਾਈਮ ਹੁੰਦਾ, ਜਦੋਂ ਕੋਈ ਸਾਥ ਨਹੀਂ ਦਿੰਦਾ, ਜਦੋਂ ਆਪਾਂ ਨੂੰ ਆਪਣੀ ਮੁਸ਼ਕਿਲ ਦਾ ਕੋਈ ਹੱਲ ਨਹੀਂ ਮਿਲਦਾ, ਤਾਂ ਫਿਰ ਉਦੋਂ ਆਪਾਂ ਨੇ ਅੰਦਰ ਜਿਹੜੀ ਤੜਫ ਲੱਗੀ ਹੁੰਦੀ ਹੈ ਨਾ ਉਸ ਚੀਜ਼ ਦੀ, ਤਾਂ ਫਿਰ ਉਦੋਂ ਜੋ ਆਪਾਂ ਨੂੰ ਹੀਲਾ ਲੱਗਦਾ ਜਾਂ ਰਸਤਾ ਮਿਲਦਾ ਆਪਾਂ ਉਹਨੂੰ ਜ਼ਰੂਰ ਅਪਣਾਉਂਦੇ ਹਾਂ। ਤਾਂ ਉਦੋਂ ਜਦੋਂ ਆਪਾਂ ਅੰਦਰੋਂ ਔਖੇ ਹੁੰਦੇ ਆ ਨਾ, ਤਾਂ ਫਿਰ ਜਦੋਂ ਗੁਰੂ ਸਾਹਿਬ ਨੂੰ ਆਪਾਂ ਪੁਕਾਰਦੇ ਹਾਂ, ਉਦੋਂ ਦਿਲ ਤੋਂ ਪੁਕਾਰਦੇ ਹਾਂ, ਔਖੇ ਹੋ ਕੇ। ਜਿਵੇਂ ਕਈ ਵਾਰੀ ਆਪਾਂ ਨੂੰ ਕੋਈ ਮਿਲ ਜਾਵੇ ਤੇ ਜਦੋਂ ਉਹ ਆਪਣਾ ਦੁੱਖ ਸੁੱਖ ਆਪਣੇ ਕੋਲ ਗੱਲ ਛੇੜ ਲਵੇ, ਆਪਾਂ ਬੜੇ ਭਰੇ ਮਨ ਦੇ ਨਾਲ ਉਹਦੇ ਨਾਲ ਗੱਲ ਕਰਦੇ ਹਾਂ, ਹਨਾ, ਉਦੋਂ ਆਪਾਂ ਨੂੰ ਇਹ ਵੀ ਲੱਗਦਾ ਹੁੰਦਾ ਕਈ ਵਾਰੀ ਵੀ ਸਾਡਾ ਰੋਣ ਨਿਕਲ ਜੂ। ਜਦੋਂ ਆਪਾਂ ਗੁਰੂ ਨੂੰ ਵੀ ਯਾਦ ਕਰਦੇ ਹਾਂ ਨਾ ਔਖੇ ਟਾਈਮ, ਤਾਂ ਫਿਰ ਉਦੋਂ ਵੀ ਕੁਛ ਕੰਡੀਸ਼ਨ ਇੱਦਾਂ ਦੀ ਹੁੰਦੀ ਆ, ਤਾਂ ਫਿਰ ਉਦੋਂ ਉਹ ਪੁਕਾਰ ਸਾਡੀ ਗੁਰੂ ਸਾਹਿਬ ਦੇ ਚਰਨਾਂ 'ਚ ਜ਼ਰੂਰ ਪਹੁੰਚਦੀ ਆ। ਸੋ ਮੇਰੀ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਇਹੀ ਬੇਨਤੀ ਆ, ਇਹਨਾਂ ਭੈਣ ਦੀ ਤਰ੍ਹਾਂ ਤੁਸੀਂ ਵੀ ਮਤਲਬ ਗੁਰੂ ਸਾਹਿਬ ਨਾਲ ਮਤਲਬ ਜ਼ਰੂਰ ਜੁੜੋ, gurbani ਨਾਲ ਜ਼ਰੂਰ ਜ਼ਰੂਰ ਜੁੜੋ। ਚਾਹੇ ਦਿਨ ਦੇ ਵਿੱਚ ਪੰਜ ਮਿੰਟ ਹੀ ਪਾਠ ਕਰ ਲਓ, ਚਾਹੇ ਇੱਕ ਮਿੰਟ ਹੀ ਕਰ ਲਓ, ਸੱਚੇ ਦਿਲ ਤੋਂ, ਚਾਹੇ ਮੂਲ ਮੰਤਰ ਸਾਹਿਬ ਹੀ ਕਰ ਲਓ, ਤੁਸੀਂ ਬਸ ਸ਼ੁਰੂ ਕਰੋ ਵਿਸ਼ਵਾਸ ਰੱਖ ਕੇ, ਗੁਰੂ ਸਾਹਿਬ ਜ਼ਰੂਰ ਸਾਡੇ ਜਿਹੜੇ ਕਾਰਜ ਉਹ ਸਵਾਰਦੇ ਨੇ। ਸੋ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਾਂ। ਵੈਸੇ ਮੈਂ ਵੀਡੀਓ ਕਿਸੇ ਹੋਰ ਚੀਜ਼ ਬਾਰੇ ਬਣਾਈ ਹੋਈ ਸੀ, ਪਰ ਮੈਨੂੰ ਲੱਗਿਆ ਕਿ ਮੈਂ ਭੁੱਲ ਨਾ ਜਾਵਾਂ, ਪਹਿਲਾਂ ਮੈਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਕਿ ਇਹਦੇ ਨਾਲ ਹੋਰ ਵੀ ਆਪਣੀਆਂ ਜਿਹੜੀਆਂ ਭੈਣਾਂ ਜਾਂ ਵੀਰ ਨੇ ਜਿਨ੍ਹਾਂ ਦੇ ਹੌਸਲੇ ਕਿਤੇ ਨਾ ਕਿਤੇ ਟੁੱਟ ਜਾਂਦੇ ਆ। ਆਪਾਂ ਪਾਠ ਤਾਂ ਕਰਦੇ ਹਾਂ, ਪਰ ਕਈ ਵਾਰੀ ਸਾਡੇ ਦਿਮਾਗ 'ਚ ਇਹ ਚੀਜ਼ ਚੱਲ ਰਹੀ ਹੁੰਦੀ ਆ ਵੀ ਪਤਾ ਨਹੀਂ ਮੇਰਾ ਕੰਮ ਬਣੂਗਾ ਕਿ ਨਹੀਂ ਪ- ਬਣੂਗਾ, ਪਤਾ ਨਹੀਂ ਗੁਰੂ ਸਾਹਿਬ ਸੁਣਨਗੇ ਕਿ ਨਹੀਂ ਸੁਣਨਗੇ। ਜੀ ਜ਼ਰੂਰ ਸੁਣਨਗੇ, ਕੋਈ ਭਾਗਾਂ ਵਾਲਾ ਹੁੰਦਾ ਜਿਹਦੀ ਛੇਤੀ ਗੁਰੂ ਸਾਹਿਬ ਸੁਣ ਲੈਂਦੇ ਨੇ। ਸਭ ਤੋਂ ਮੇਨ ਗੱਲ ਹੁੰਦੀ ਹੈ ਵੀ ਕਿੰਨੇ ਦਿਲ ਤੋਂ ਤੁਸੀਂ ਗੁਰੂ ਸਾਹਿਬ ਨੂੰ ਪੁਕਾਰ ਰਹੇ ਹੋ, ਕਿੰਨੇ ਵਿਸ਼ਵਾਸ ਨਾਲ ਪੁਕਾਰ ਰਹੇ ਹੋ। ਅਗਰ ਵਿਸ਼ਵਾਸ ਨਹੀਂ ਵੀ ਹੈ ਜੀ, ਮਨ ਡੋਲਦਾ, ਮਨ ਨਹੀਂ ਟਿਕਦਾ, ਤੁਹਾਡਾ ਮਨ ਭਟਕਦਾ ਹੈ, ਤਾਂ ਵੀ ਪਾਠ ਕਰਨਾ ਬੰਦ ਨਾ ਕਰੋ। ਗੁਰੂ ਸਾਹਿਬ ਦੀ ਕਿਰਪਾ ਇੱਕ ਨਾ ਇੱਕ ਦਿਨ ਜ਼ਰੂਰ ਹੋਊਗੀ। ਅਗਰ ਤੁਹਾਡਾ ਮਨ ਨਹੀਂ ਵੀ ਟਿਕ ਰਿਹਾ ਤਾਂ ਵੀ ਤੁਹਾਨੂੰ ਉਸ ਚੀਜ਼ ਦਾ ਫਲ ਜ਼ਰੂਰ ਮਿਲੂਗਾ। ਇਹ ਮੈਂ ਨਹੀਂ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਕਹਿੰਦੇ ਨੇ ਵੀ ਜੇ ਨਹੀਂ ਵੀ ਮਨ ਟਿਕਦਾ, ਨਹੀਂ ਵੀ ਅਰਥ ਸਮਝ ਆਉਂਦੇ, ਤਾਂ ਵੀ ਤੁਹਾਨੂੰ ਉਸ ਚੀਜ਼ ਦਾ ਫਲ ਜ਼ਰੂਰ ਮਿਲਦਾ। ਪਰ ਹਾਂ, ਕੋਸ਼ਿਸ਼ ਜ਼ਰੂਰ ਕਰਿਆ ਕਰੋ, ਨਾ ਵੀ ਸਾਰੀ ਬਾਣੀ ਦੇ ਤੇ ਕੁਛ ਕੁ ਜਦੋਂ ਆਪਾਂ ਬਾਣੀ ਜਪਦੇ ਹਾਂ ਨਾ, ਤਾਂ ਥੋੜ੍ਹੀ ਥੋੜ੍ਹੀ ਬਾਣੀ ਦੇ ਅਰਥ ਜ਼ਰੂਰ ਨਾਲ ਪੜ੍ਹ ਲਿਆ ਕਰੋ, ਤਾਂ ਉਹਦੇ ਨਾਲ ਆਪਾਂ ਨੂੰ ਬਾਣੀ ਥੋੜ੍ਹੀ ਥੋੜ੍ਹੀ ਸਮਝ ਆਉਣ ਲੱਗ ਜਾਂਦੀ ਆ। ਠੀਕ ਹੈ ਜੀ, ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਜੀ ਸਪੋਰਟ ਵੀ ਕਰੋ, ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇੱਦਾਂ ਦੀ ਜਿਹੜੀ ਪੋਜ਼ੀਟਿਵ ਵੀਡੀਓਜ਼ ਹੁੰਦੀਆਂ ਨਾ, ਇਹਨਾਂ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਜਾਂਦਾ। ਕਿਉਂਕਿ ਜਦੋਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਡਿਪਰੈਸ਼ਨ ਦੀ ਜਿਹੜੀ ਪ੍ਰੋਬਲਮ ਹੋ ਗਈ, ਖਾਸ ਕਰ ਮੇਨ ਅੱਜ ਦੇ ਟਾਈਮ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਉਹ ਡਿਪਰੈਸ਼ਨ ਦੀ ਆ। ਤਾਂ ਡਿਪਰੈਸ਼ਨ ਚੋਂ ਵੀ ਬੰਦਾ ਬਾਹਰ ਆਉਂਦਾ ਗੁਰਬਾਣੀ ਜਪਣ ਨਾਲ, ਬੰਦਾ ਟੈਨਸ਼ਨ, ਐਂਜ਼ਾਇਟੀ ਤੋਂ ਵੀ ਬਾਹਰ ਆਉਂਦਾ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ ਜੀ। ਤੇ ਪਰਮਾਤਮਾ ਆਪਣੇ ਜਿਹੜੀਆਂ ਮੁਸ਼ਕਿਲਾਂ ਉਹਨਾਂ ਦਾ ਹੱਲ ਜ਼ਰੂਰ ਕਰਦੇ ਨੇ, ਰੁਕਾਵਟਾਂ ਨੂੰ ਜ਼ਰੂਰ ਦੂਰ ਕਰਦੇ ਨੇ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।